ਪੰਜਾਬ ਸਰਕਾਰ ਦਾ ਇੱਕ ਘੋਟਾਲਾ ਹੋਰ ਸਾਹਮਣੇ ਆਇਆ। ਕਿਸ ਤਰ੍ਹਾਂ ਇੱਕ ਸੌ ਚੁਤਾਲੀ ਹਾਈਲੈਕਸ ਟੋਇਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ ਔਰ ਉਹਦੇ ਅੰਦਰ ਲਗਭਗ ਸਾਢੇ ਚੌਦਾਂ ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ। ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਨਵੋਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ। ਇਸ ਨੂੰ ਇਨਵੋਇਸ ਅੰਦਰ ਕਲੀਅਰ ਲਿਖਿਆ ਏ ਡਿਸਕਾਊਂਟ ਜ਼ੀਰੋ, ਬਿਨਾਂ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ ਦਸ ਲੱਖ ਰੁਪਇਆ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ। ਇਹਦੇ ਵਾਸਤੇ ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਇਨਵੋਇਸ ਮੰਗਵਾਈ, ਜਿਹਦੇ ਨਾਲ ਲਿਖ ਕੇ ਭੇਜਿਆ ਹੈ ਕਿ ਗੱਡੀ ਦੀ ਵੈਲਿਊ ਅਠੱਤੀ ਲੱਖ ਰੁਪਇਆ ਤੇ ਡਿਸਕਾਊਂਟ ਦਸ ਲੱਖ ਰੁਪਇਆ, ਨੌਂ ਲੱਖ ਵੀਹ ਹਜ਼ਾਰ ਰੁਪਇਆ ਕੰਪਨੀ ਡਿਸਕਾਊਂਟ, ਅੱਸੀ ਹਜ਼ਾਰ ਰੁਪਇਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ, ਔਰ ਦਸ ਲੱਖ ਰੁਪਇਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਹੈ ਤੇ ਪੰਜਾਬ ਸਰਕਾਰ ਤੇ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਰਹੀ ਸੀ, ਪੰਦਰਾਂ ਲੱਖ ਰੁਪਇਆ ਡਿਸਕਾਊਂਟ ਮਿਲਣਾ ਚਾਹੀਦਾ ਸੀ। ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇੱਥੋਂ ਲੁਟੇਰੇ ਗਏ ਨੇ ਦਿੱਲੀ ਨੂੰ, ਦਿੱਲੀ ਤੋਂ ਲੁੱਟ ਕੇ ਪੰਜਾਬ, ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ। ਮੈਂ ਇਸ ਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖ ਕੇ ਆਗਰਾ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਆ, ਕੇਜਰੀਵਾਲ ਜੀ ਇਸ ਤੇ ਕਾਰਵਾਈ ਕਰੋ।